ਭਲਵਾਨਾ, ਲੋਕਾਂ ਦੀਆਂ ਆਉਣਾ ਉਂਗਲਾਂ ਮਗਰ। ਜਿਹੜੇ ਸਕੂਲੇ ਤੂੰ ਪੜ੍ਹਦਾ ਨਾ, ਮਾਸਟਰ ਲੱਗਾ ਮੈਂ ਉੱਥੇ, ਹੈੱਡ ਮਾਸਟਰ ਤੋਂ ਵੀ ਉੱਤੇ। ਠੀਕ ਹੈ? ਇਹ ਤੈਨੂੰ ਮੈਂ ਦੱਸਦਾ। ਦੋ ਮੈਚ ਖੇਡੇ ਆ ਤੇ ਕਿੱਥੋਂ ਤੱਕ ਰੀਚ ਚੱਲ ਗਈ ਉਹ, ਬੜੀ ਦੂਰ ਤੱਕ। ਠੀਕ ਹੈ? ਕੋਈ ਜਾਣਦਾ ਏ ਤੈਨੂੰ ਕੋਈ? ਪਰ ਖੰਭ ਨਹੀਂ ਬਣੀਦਾ ਹੁੰਦਾ। ਜੇ ਤੇ ਭਲਾ ਕੀ ਚੱਕਰ ਹੁੰਦਾ, ਮੌਕਾ ਹੁੰਦਾ ਨਾ ਜਿਹੜਾ ਮੌਕਾ, ਉਹ ਨਹੀਂ ਦਿੰਦਾ ਕੋਈ, ਜਿੱਥੇ ਮਰਜ਼ੀ ਭੱਜ ਲਾ। ਜੇ ਤੇ ਉਸਤਾਦ ਦੇ ਕਹਿਣੇ 'ਚ ਚੱਲੇਗਾ, ਮੰਨੇਗਾ, ਠੀਕ ਆ। ਇੱਥੇ ਤਾਂ ਆਈ ਚਲਾਈ ਚੱਲੀ ਜਾਣੀ। ਵੇਖ, ਕੋਈ ਕੰਮ ਕਿਸੇ ਦਾ ਨਹੀਂ ਰੁਕਦਾ ਹੁੰਦਾ। ਕਿਉਂ ਜੱਟ, ਰੁਕਦਾ ਕੰਮ ਕਿਸੇ ਦਾ? ਰੁਕਦਾ ਇੱਥੇ?
ਨਹੀਂ ਰੁਕਦਾ, ਇਹ ਗੱਲ ਤਾਂ ਹੈ।
ਹੁਣ ਮੰਨ ਕੇ ਚੱਲ, ਮੈਂ ਜਦੋਂ ਦੀ ਖੇਡਣ ਲੱਗਾ, ਪਤਾ ਨਹੀਂ ਮੇਰੇ ਨਾਲ ਕਿੰਨੇ ਨਾਲ ਖੇਡਦੇ, ਕਿੰਨੇ ਹਟ ਗਏ, ਕਿੰਨਿਆਂ ਨੇ ਸਾਡੇ ਤੋਂ ਪਹਿਲੋਂ ਕਿੰਨੇ ਖੇਡਦੇ ਸੀ, ਹਟ ਗਏ। ਇਹ ਕਬੱਡੀ ਫੇਰ ਚੱਲੀ ਜਾਂਦੀ ਹੈ ਨਾ, ਇਹ ਨਹੀਂ ਰੁਕਣੀ, ਇਹ ਚੱਲੀ ਜਾਣੀ ਆ, ਇਹ ਨਹੀਂ ਰੁਕਣੀ।
ਕੋਈ ਗੱਲ ਨਹੀਂ ਭਲਵਾਨ ਜੀ, ਤੁਹਾਡੇ ਕਹਿਣੇ 'ਚ ਚੱਲੂਗਾ।
ਭਲਾ ਮੈਂ, ਉਹ ਯਾਰ, ਮੈਂ ਕਹਿਣੇ ਦੀ ਗੱਲ ਨਹੀਂ ਕਰਦਾ। ਵੇਖ, ਭਲਾ ਕੀ ਚੱਕਰ ਹੁੰਦਾ, ਇੱਕ ਚੀਜ਼ ਹੁੰਦੀ ਹੈ ਕਿ ਬੰਦੇ ਦਾ ਰੰਗ ਢੰਗ ਤੋਂ ਪਤਾ ਲੱਗ ਜਾਂਦਾ, ਬੰਦੇ ਦੀ ਜਿਹੜੀ ਬਾਡੀ ਹੁੰਦੀ ਨਾ, ਉਹ ਤੋਂ ਪਤਾ ਲੱਗ ਜਾਂਦਾ ਬੰਦਾ ਕੀ ਕਰਦਾ, ਕੀ ਨਹੀਂ ਕਰਦਾ। ਜੇ ਹੁਣ ਮੰਨ ਲਾ ਮੈਂ ਚੁੱਪ ਆ, ਤੇਰੀਆਂ ਹਰਕਤਾਂ ਤੋਂ ਮੈਨੂੰ ਪਤਾ ਲੱਗ ਜਾਣਾ ਵੀ ਇਹ ਕੀ ਆ, ਕਿੱਦਾਂ ਦਾ ਬੰਦਾ। ਠੀਕ ਹੈ? ਹਾਂ, ਅਜੇ ਭਲਾ ਕੀ ਚੱਕਰ ਹੁੰਦਾ, ਇੱਕ ਜਿਹੜੀ ਚੀਜ਼ ਹੁੰਦੀ ਹੈ ਨਾ, ਅਜੇ ਤੇ ਪੁੱਤ ਬੜਾ ਕੁਝ ਕਰਨਾ ਵਾ ਤੇ ਅਜੇ ਬੜਾ ਅੱਗੇ ਜਾਣਾ ਵਾ। ਅਜੇ ਤੇ ਗੱਲ ਹੀ ਨਹੀਂ ਕੋਈ ਤੇ। ਅਜੇ ਤੇ ਜਿਸ ਤਰ੍ਹਾਂ ਬੀ ਨਹੀਂ ਸੁੱਟਿਆ ਹੁੰਦਾ ਪੈਲੀ 'ਚ ਤੇ ਪੁੰਗਰਿਆ ਵੀ ਨਹੀਂ ਆ। ਅਜੇ ਤੇ ਵੇਖਿਆ ਹੀ ਨਹੀਂ ਕੋਈ ਤੂੰ। ਹਾਂ। ਨਹੀਂ, ਨਹੀਂ, ਭਲਾ ਕੀ ਚੱਕਰ, ਆਪਾਂ ਤੇ ਕੋਈ ਗੱਲ ਹੀ ਨਹੀਂ ਆ। ਨਹੀਂ, ਨਹੀਂ, ਭਲਾ ਕੀ ਚੱਕਰ, ਆਪਾਂ ਨਹੀਂ ਕਹਿੰਦੇ ਕੁਝ ਵੀ ਤਕੜੇ ਹੋ, ਆਪਾਂ ਤੇ ਇਹ ਕਹਿੰਦੇ ਤਕੜੇ ਹੋ, ਜਿੱਥੇ ਮਰਜ਼ੀ ਖੇਡੋ, ਜਿੱਥੇ ਮਰਜ਼ੀ ਤਕੜਾ ਹੋ ਕੇ। ਬਸ ਇੰਨੀ ਚੀਜ਼ ਹੁੰਦੀ ਹੈ ਕਿ ਅੱਜ ਜਿਹੜਾ ਤੁਹਾਨੂੰ ABC ਪਹਿਲੀ ਉਹ ਕੌਣ ਸਿਖਾਉਣ ਲੱਗਾ, ਤੁਹਾਡੀ ਬਾਂਹ ਕੌਣ ਫੜਨ ਲੱਗਾ, ਪਹਿਲੋਂ ਉਹ ਯਾਦ ਰੱਖੋ ਚੀਜ਼। ਬਾਕੀ ਜਿੱਥੇ ਮਰਜ਼ੀ ਖੇਡੋ, ਮੈਨੂੰ ਮਾਣ ਹੋਊਗਾ। ਤੁਸੀਂ ਕਹੋ, "ਭਲਵਾਨ ਜੀ, ਅੱਜ ਮੈਂ ਇੱਥੇ ਚੱਲਿਆ, ਮੈਂ ਜਾਵਾਂ?" ਮੈਂ ਕਹਿਣਾ, "ਜਾ ਪੁੱਤ, ਤਕੜਾ ਹੋ ਕੇ ਖੇਡ ਕੇ ਆ।" ਮੈਂ ਕਿਉਂ ਤੈਨੂੰ ਡੱਕੂੰਗਾ?
ਜਦੋਂ ਕਿਹੜੀ ਗੱਲੋਂ ਡੱਕੂੰਗਾ? ਸ਼ਾਬਾਸ਼ੀ ਹੋਵੇ ਤੇ ਬੰਦਾ ਆਪੇ ਤਕੜਾ ਹੋ ਕੇ ਖੇਡਦਾ।
ਕਿਹੜੀ ਗੱਲੋਂ ਡੱਕੂੰਗਾ ਮੈਂ, ਹੈਨਾ? ਹਾਂ। ਕਈ ਵਾਰ ਨਾ ਭਲਾ ਚੱਕਰ ਹੁੰਦਾ, ਕਈ ਵਾਰ ਆਪਾਂ ਕਿਸੇ ਬੰਦੇ ਨੂੰ ਤਕੜਿਆਂ ਕਰਦੇ ਆ ਨਾ। ਹਾਂਜੀ। ਹੁਣ ਵੇਖੀਂ, ਪੁੱਤ ਹੁੰਦਾ ਤੇ ਪਿਓ ਪੁੱਤ ਕਿਉਂ ਜੰਮਦਾ ਕਿ ਕੱਲ੍ਹ ਨੂੰ ਮੈਂ ਬਜ਼ੁਰਗ ਹੋਊਂਗਾ ਤੇ ਪੁੱਤ ਮੇਰਾ ਸਾਰਾ ਕੁਝ ਸਾਂਭੂਗਾ। ਹਾਂਜੀ, ਹਾਂਜੀ। ਤੇ ਚੇਲਾ ਵੀ ਇਹੀ ਹੁੰਦਾ ਕਿ ਉਸਤਾਦ ਜਦੋਂ ਡਾਊਨ ਹੋਊਗਾ ਨਾ, ਤੇ ਚੇਲਾ ਕਹੂਗਾ, "ਉਸਤਾਦ ਜੀ ਆਓ।" ਕਿਸੇ ਦਿਨ ਤੂੰ ਮੇਰੀ ਬਾਂਹ ਫੜੀ ਸੀ ਤੇ ਅੱਜ ਮੈਂ ਤੇਰੀ ਬਾਂਹ ਫੜਦਾ।
ਮੇਰੀ ਇੱਕ ਮਿੰਟ ਗੱਲ
ਆਹ ਚੀਜ਼ ਹੁੰਦੀ ਚੇਲੇ ਦੀ।
ਚਲੋ ਉਹ ਗੱਲ ਛੱਡ ਦਿਓ ਤੁਸੀਂ, ਕੋਈ ਚੱਕਰ ਨਹੀਂ, ਠੀਕ ਹੈ, ਤੁਹਾਡੀਆਂ ਜੋ ਤੁਸੀਂ ਗੱਲਾਂ ਕਹਿੰਦੇ, ਪਰ ਆਪਾਂ ਤੁਹਾਨੂੰ ਇੱਕ ਜ਼ਬਾਨ ਕਰਦੇ ਹਾਂ, ਇਹ ਤੁਹਾਡੇ ਤੋਂ ਨਹੀਂ ਭੱਜੂਗਾ, ਭਾਵੇਂ ਤੁਸੀਂ ਜਿੱਥੇ ਮਰਜ਼ੀ ਦਿਖਾ ਕੇ ਵੇਖ ਲਓ।
ਨਹੀਂ, ਨਹੀਂ, ਲੁਕਾਉਣਾ ਮੈਂ ਜੁੱਟ
ਨਹੀਂ, ਇੱਕ ਗੱਲ ਮਤਲਬ ਕਹਿਣ ਦੀ ਹੁੰਦੀ ਆ ਨਾ, ਕੋਈ ਚੱਕਰ ਨਹੀਂ, ਜੇ ਆਪਾਂ ਤੁਹਾਨੂੰ ਜ਼ਬਾਨ ਦੇ ਦਿੰਦੇ ਨਾ ਵੀ ਕੋਈ ਚੱਕਰ ਨਹੀਂ ਗਾ।
ਨਹੀਂ, ਨਹੀਂ।
ਟੈਨਸ਼ਨ ਨਾ ਲਓ ਤੁਸੀਂ ਗੱਲ ਦਾ।
ਨਾ, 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 ਮੈਂ ਤੈਨੂੰ ਉਹ ਨਹੀਂ ਗੱਲ ਕਹਿੰਦਾ।
ਤੁਹਾਡਾ ਨਾਮ ਜਿੱਥੇ ਤੁਸੀਂ ਚਾਹੁੰਦੇ ਉੱਥੇ ਨਾਂ ਤੁਹਾਡਾ।
ਮੈਂ ਦੱਸਦਾ। ਮੇਰੀ ਜੁੱਟ ਗੱਲ ਸੁਣ, ਭਲਾ ਕੀ ਚੱਕਰ ਹੁੰਦਾ, ਜਿਹੜੇ ਪਲੇਅਰਾਂ ਦੇ ਨਾਲ ਆਪਾਂ ਖੇਡਦੇ ਆ ਨਾ, ਛੋਟੇ ਪਲੇਅਰਾਂ ਦੇ ਨਾਲ ਜਿੱਦਾਂ ਮਰਜ਼ੀ, ਹਾਂਜੀ, ਕੋਈ ਨਹੀਂ ਚਾਹੁੰਦਾ ਹੁੰਦਾ ਕਿ ਕੋਈ ਮੇਰੇ ਤੋਂ ਅੱਗੇ ਲੰਘ ਜਾਏ।
ਸਹੀ ਗੱਲ ਹੈ।
ਜਿਹੜੇ ਟੈਲੈਂਟ ਹੁੰਦੇ ਨਾ, ਵੱਖਰੇ ਵੱਖਰੇ ਹੁੰਦੇ ਹਰ ਕਿਸੇ ਦੇ, ਹਰ ਕਿਸੇ ਦੇ ਵਿੱਚ।